ਨੱਚਦਾ। ਕਰਾਮਾਤ ਕਹਿ ਲੋ ਚਾਹੇ ਮਿਹਰ ਰੱਬ ਦੀ, ਇੱਥੇ ਕਣੀਆਂ ਪਵਾ ਦਿੰਦੇ ਰਾਗ ਸੱਜਣਾ।
ਬਹੁਤ ਵਧੀਆ ਲੱਗਦਾ ਬਣਾਉਂਦਾ। ਇਹਦਾ ਆਪ ਹੀ ਕਹੂਗਾ ਜਦੋਂ ਬਣਾਉਣ ਜਾਂਦੇ, ਬਹੁਤ ਵਧੀਆ ਲੱਗਦਾ ਮੋਟਾ ਬਣਾਉਂਦਾ।
ਹਿੰਮਤ ਦਲੇਰੀ ਕੁਰਬਾਨੀ ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ। ਹਿੰਮਤ ਦਲੇਰੀ ਕੁਰਬਾਨੀ ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ।
ਕੜਾਉਂਦੇ ਹਜੇ ਵੀ ਲੱਗੇ ਪਏ ਨੇ।
ਸਾਡੇ ਸੱਚੇ ਕਿਰਦਾਰ ਇੱਕ ਲੱਖ ਹੀ ਦੇਖ ਲੈ, ਸਾਡੇ ਬਾਣਿਆਂ ਚੋਂ ਚੱਲ ਕੇ ਵਿਸਾਖੀ ਦੇਖ ਲੈ।
ਇਹ ਕੀ ਗੱਲ
ਸ਼ਾਮ ਸਿਓ ਟਾਰੀ ਜੱਸਾ ਸਿੰਘ ਨਲੂਆ, ਪੜ ਕੇ ਜੰਗਾਂ ਦੀ ਕੇਰਾ ਸਾਖੀ ਦੇਖ ਲੈ।
ਐਤਕੀ ਇੰਨੇ ਕੜਾਉਂਦੇ ਕਿਵੇਂ ਨੇ? ਇਹ ਹਾਂ, ਕਿੱਡੇ ਕਿੱਡੇ ਕੜਾਉਂਦੇ,
ਦੁਨੀਆ ਤੇ ਕਿਤੇ ਕੋਈ ਬਿਪਤਾ ਪਵੇ, ਜਾ ਕੇ ਪੰਜਾਬ ਸਾਰ ਪਹਿਲਾਂ ਹੀ ਲਵੇ। ਆਪ ਤਾਂ ਪੰਜਾਬ ਬਹੁਤ ਕੁਝ ਚੱਲ ਗਿਆ, ਗੁਰੂਆਂ ਦੀ ਕਿਰਪਾ ਨਾਲ ਉੱਠਦਾ ਰਵੇ।
ਕੜਾਉਂਦੇ ਹੀ ਬਹੁਤ ਨੇਗੇ। ਹਾਂ,
ਦਿਨ ਸੁਰਗਾਂ ਤੋਂ ਸੋਹਣੇ ਸੀ ਮਨਦੀਪ ਮਾਵੀਆ, ਜਦੋਂ ਰਾਜੇ ਰਣਜੀਤ ਦਾ ਸੀ ਰਾਜ ਸੱਜਣਾ।
ਦੇਖੋ ਗਾਇਸ, ਕਢਾਉਂਦੇ ਬਾਈ ਇਹਨਾਂ ਦਾ ਅਚਾਰ ਪੈਂਦਾ ਬਹੁਤ ਵਧੀਆ।
ਹਿੰਮਤ ਦਲੇਰੀ ਕੁਰਬਾਨੀ ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ।
ਆ ਤੁਲਸੀ ਦੇ ਬੀਜ ਤਾਂ ਮੈਂ ਹੋਰ ਲੈ ਜਾ।
ਹਿੰਮਤ ਦਲੇਰੀ ਕੁਰਬਾਨੀ ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ।
ਤੁਲਸੀ ਦੇਖੋ ਕਿੱਡੀ ਕਿੱਡੀ ਹੋ ਰਹੀ ਹੈ। ਇਹ ਮਿੱਟੀ ਦੇ ਮੈਂ ਲੈ ਕੇ ਜਾਊਂ ਸੱਚ ਮਿੱਟੀ।